ਸੁਰੱਖਿਆ ਏਜੰਸੀਆਂ ਤੋਂ ਲਗਾਤਾਰ ਮਿਲ ਰਹੇ ਇਨਪੁਟ ਦੇ ਚਲਦੇ ਪੰਜਾਬ ਪੁਲਿਸ ਤੋਂ ਇਲਾਵਾ ਰੇਲਵੇ ਪੁਲਿਸ ਅਤੇ ਭਾਰਤ ਪਾਕ ਸੀਮਾ ਦੇ ਡਟੇ ਬੀਐਸਐਫ ਦੇ ਜਵਾਨ ਹਰ ਇੱਕ ਸੁਰੱਖਿਆ ਕਰਮੀ ਆਪਣੀ ਡਿਊਟੀ ਤਨਦੇਹੀ ਨਾਲ ਕਰ ਰਿਹਾ ਹੈ ਤਾਂ ਕਿ ਮਾਰੇ ਅੰਚਰਾ ਤੇ ਨਤ ਪਾਈ ਜਾ ਸਕੇ ਸਮੇਂ ਸਮੇਂ ਤੇ ਜਿੱਥੇ ਭਾਰਤ ਪਾਕ ਸੀਮਾ ਦੇ ਨਾਲ ਲੱਗਦੇ ਬਮਿਆਲ ਸੈਕਟਰ ਦੇ ਵਿੱਚ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਉਤੇ ਹੀ ਰੇਲਵੇ ਪੁਲਿਸ ਵੱਲੋਂ ਵੀ ਰੇਲਵੇ ਸਟੇਸ਼ਨ ਤੇ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਪਕਤਾ ਕਦਮ ਚੁੱਕੇ ਜਾ ਰਹੇ ਹਨ ਇਸੇ ਕਰੀ ਦੇ ਤਈ ਤੋਂ ਹੁਣ ਅਮਨਤ ਯਾਤਰਾ ਚੱਲ ਰਹੀ ਹੈ ਅਤੇ ਸਰਧਾਲੂਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਦੇ ਵਿੱਚ ਰੱਖਦੇ ਹੋਏ ਰੇਲਵੇ ਪੁਲਿਸ ਵੱਲੋਂ ਪਠਾਨਕੋਟ ਕੈਂਟਰ ਰੇਲਵੇ ਸਟੇਸ਼ਨ ਜਿੱਥੇ ਕਿ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਗੱਡੀਆਂ ਦਾ ਪੰਜਾਬ ਵਿੱਚ ਪਠਾਨਕੋਟ ਕੇਟ ਤੇ ਪਹਿਲਾ ਸਟੋਪ ਹੈ ਸੁਰੱਖਿਆ ਨੂੰ ਧਿਆਨ ਵਿੱਚ ਦੇਖਦੇ ਹੋਏ ਰੇਲਵੇ ਪੁਲਿਸ ਵੱਲੋਂ ਜਿੱਥੇ ਗੱਡੀ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਆ ਉੱਥੇ ਹੀ ਰੇਲਵੇ ਸਟੇਸ਼ਨ ਦੇ ਉੱਪਰ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੈਕਿੰਗ ਅਭਿਆਨ ਚਲਾਇਆ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅੰਸਰ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਬਨਰੋ ਸਾਡੇ ਨਾਲ ਟੇਕ ਦਰੋਂ ਪੰਜਾਬ ਜੇ ਕੀ ਨਿਊਜ਼ ਜਿਹੜੀ ਅੱਜ ਦੀ ਚੈਕਿੰਗ ਆ ਅਸੀਂ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਜਿਹੜੀ ਅਮਨ ਦਾ ਸ਼੍ਰੀ ਅਮਨ ਦਾ ਯਾਤਰਾ ਚੱਲ ਰਹੀ ਆ ਉਹਦੇ ਸੰਬੰਧ ਵਿੱਚ ਯਾਤਰੀਆਂ ਦੀ ਸੁਰੱਖਿਆ ਨੂੰ ਮਤੇ ਨਜ਼ਰ ਰੱਖਦੇ ਹੋਏ ਕਰ ਰਹੇ ਆ ਜਿਸ ਵਿੱਚ ਅਸੀਂ ਆਰਪੀਐਫ ਕਾਪੂ ਨਾਲ ਲੈ ਕੇ ਸਾਡੀ ਐਕਸੀਕਿਊਟਿਵ ਟੀਮ ਹੋਰ ਡਿਸਟ੍ਰਿਕਟ ਪੀਰ ਨਾਲ ਸਹਿਯੋਗ ਦੇ ਨਾਲ ਅਸੀਂ ਜਿਹੜੀ ਚੈਕਿੰਗ ਸਾਡੀ ਲਗਾਤਾਰ ਚੱਲ ਰਹੀ ਹੈ ਵਾ ਕਿਉਂਕਿ ਤਾਂ ਜੋ ਯਾਤਰੀਆਂ ਦੀ ਜਿਹੜੀ ਸੁਰੱਖਿਆ ਨੂੰ ਕਾਇਮ ਰੱਖਿਆ ਜਾਵੇ ਕੋਈ ਕਿਸੇ ਤਰ੍ਹਾਂ ਦੀ ਕੋਈ ਅਨਸਕਾਰ ਦੀ ਘਟਨਾ ਨਾ ਹੋਵੇ ਜਾਰੀ ਹੈ ਜਿਹਦੇ ਵਿੱਚ ਹਰੇਕ ਆਉਣ ਜਾਣ ਵਾਲੇ ਯਾਤਰੀਆਂ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਇਹਦੇ ਨਾਲ ਸਾਡੇ ਮੇਨ ਗੇਟ ਤੇ ਵੀ ਲੱਗੀ ਹੋਈ ਪੁਲਿਸ ਮੇਨ ਗੇਟ ਤੇ ਵੀ ਚੈਕਿੰਗ ਕਰ ਰਹੀ ਹੈ ਔਰ ਫਿਰ ਤੋਂ ਵੀ ਆਪਣੀ ਗਾਇਬੁਰਾਈ ਇਸ ਤਰ੍ਹਾਂ ਰੇਲਵੇ ਸਟੇਸ਼ਨ ਦੇ ਉੱਤੇ ਦੋਨਾਂ ਪਲੇਟਫਾਰਮਾਂ ਤੇ ਬਹੁਤ ਮਕੈਡੀ ਵੀ ਚੈਕਿੰਗ ਕਰ ਰਹੀਆਂ ਹੈ ਔਰ ਛੱਤੀ ਵਿਅਕਤੀਆਂ ਨੂੰ ਬੜੇ ਵਿਕੀ ਨਾਲ ਦੇਖਿਆ ਜਾਂਦਾ ਦਾ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੁੱਛੀ ਜਾਂਦੀ ਉਹ ਕਿਹੜੇ ਪਰਪਸੇ ਦੇ ਇੱਥੇ ਆਏ ਆ ਔਰ ਉਹਨਾਂ ਨੂੰ ਕਿੱਥੇ ਜਾਣਾ ਹੈ ਇਸ ਤੋਂ ਇਲਾਵਾ ਜਲੰਧੂ ਨੂੰ ਜਾਣ ਵਾਲੀਆਂ ਰੇਲ ਗੱਡੀਆਂ ਔਰ ਉਧਰੋਂ ਜਲੰਧੂ ਤੋਂ ਆਉਣ ਵਾਲੀਆਂ ਰੇਲ ਗੱਡੀਆਂ ਦੇ ਵਿੱਚ ਵੀ ਜਿਹੜੀ ਚੈਕਿੰ